ਖਿੱਲਰੇ ਹੋਏ ਕੱਪੜੇ ਤੇ ਆਹ ਮੇਰੀਆਂ ਵੀ ਦਵਾਈਆਂ ਖਿੱਲਰੀਆਂ ਆ ਤੇ ਵੀ ਆਪਣੇ ਪ੍ਰਸ਼ਾਦ ਆ ਮੇਰੇ ਕੋਲ ਵੀ ਆਪਣੇ ਉੱਥੇ ਦਾ ਹਜੂਰ ਸਾਹਿਬ ਦਾ, ਉਹ ਪਿਆ ਉੱਥੇ ਵੀ ਆਪਣੇ ਬਾਲਟੀ 'ਚ ਪਿਆ ਆ ਉਹ। ਮੰਨ ਲਓ ਵੀ ਇਹ ਚੱਕ ਕੇ ਵੀ ਆਪਣੇ ਵੀ ਉਹਨੇ ਐਦਾਂ ਮਾਰਿਆ ਚੱਕ ਕੇ। ਇਹ ਨਾ ਵੀ ਆਪਣੇ ਚੂਰੂ ਦੇ ਵਿੱਚ ਵੀ ਆਪਣੇ ਪੁਲਿਸ ਵਾਲਿਆਂ ਨੇ ਮੈਨੂੰ ਰੋਕ ਲਿਆ ਨਾਕੇ ਦੇ ਉੱਤੇ ਤੇ ਮੈਨੂੰ ਸਾਰਾ ਪੁੱਛਿਆ ਵੀ ਆਪਣੇ ਕਿੱਥੋਂ ਆਇਆ, ਕਿੱਥੇ ਚੱਲਾ। ਮੈਂ ਦੱਸ ਦਿੱਤਾ। ਮੈਨੂੰ ਕਹਿੰਦਾ ਵੀ ਆਪਣੇ ਉਹ ਗੱਡੀ ਲਗਾ ਦੇ ਸਾਈਡ ਪਰ। ਤਾਂ ਮੈਂ ਗੱਡੀ ਸਾਈਡ ਤੇ ਲਾਤੀ। ਮੇਰੇ ਦਿਲ 'ਚ ਮੈਂ ਕਿਹਾ ਵੀ ਸ਼ਾਇਦ ਐਂਟਰੀ ਉਂਟਰੀ ਵਾਲੇ ਹੋਣੇ ਆ, ਵੀ ਇਹਨਾਂ ਨੇ ਵੀ ਆਪਣੇ 150 ਲੈਣਾ। ਤਾਂ ਮੈਂ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ khabri dakia। ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਪਿਛਲੇ ਕੁਝ ਘੰਟਿਆਂ ਤੋਂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਡਰਾਈਵਰ ਭਰਾ ਆਪਣਾ ਦੁੱਖ ਦੱਸਦਾ ਹੋਇਆ ਦਿਖਾਈ ਦੇ ਰਿਹਾ ਹੈ ਕਿ ਉਹ ਗੱਡੀ ਦਾ ਚੱਕਰ ਲਾ ਕੇ ਆ ਰਿਹਾ ਸੀ ਅਤੇ ਰਸਤੇ ਦੇ ਵਿੱਚ ਰਾਤ ਨੂੰ ਪੁਲਿਸ ਵਾਲਿਆਂ ਨੇ ਉਸ ਨੂੰ ਹੱਥ ਦੇ ਕੇ ਰੋਕਿਆ ਅਤੇ ਕਿਹਾ ਕਿ ਗੱਡੀ ਦੇ ਵਿੱਚ ਕੀ ਕੋਈ ਸਮਾਨ ਵਗੈਰਾ ਹੈ, ਕਹਿਣ ਤੋਂ ਭਾਵ ਕਿ ਕੋਈ ਨਸ਼ੀਲਾ ਪਦਾਰਥ ਹੈ ਗੱਡੀ ਦੇ ਵਿੱਚ। ਡਰਾਈਵਰ ਕਹਿੰਦਾ, ਮੈਂ ਕਿਹਾ ਕਿ ਨਹੀਂ, ਗੱਡੀ ਦੇ ਵਿੱਚ ਕੁਝ ਵੀ ਨਹੀਂ ਹੈ, ਨਾ ਮੈਂ ਖਾਨਾ ਨਾ ਮੈਂ ਕੋਲ ਰੱਖਦਾ। ਕਹਿੰਦਾ ਪਹਿਲਾਂ ਤਾਂ ਮੈਨੂੰ ਪਿਆਰ ਨਾਲ ਪੁੱਛਿਆ ਪੁਲਿਸ ਵਾਲਿਆਂ ਨੇ ਕਿ ਦੱਸ ਦਊਗਾ, ਪਰ ਜਦੋਂ ਮੈਂ ਕਿਹਾ ਕਿ ਗੱਡੀ ਦੇ ਵਿੱਚ ਕੁਝ ਹੈ ਹੀ ਨਹੀਂ, ਉਸ ਤੋਂ ਬਾਅਦ ਉਹ ਤਲਾਸ਼ੀ ਲੈਣ ਲੱਗੇ ਗੱਡੀ ਦੀ ਅਤੇ ਹੋਰ ਕਈ ਤਰ੍ਹਾਂ ਦੇ ਡਰਾਮੇ ਕਰਨ ਲੱਗੇ। ਡਰਾਈਵਰ ਭਰਾ ਕਹਿੰਦਾ, ਇੰਨੇ ਵਿੱਚ ਮੈਂ ਪੁਲਿਸ ਵਾਲਿਆਂ ਨੂੰ ਕਿਹਾ ਕਿ ਮੈਂ ਵੀ ਵੀਡੀਓ ਬਣਾਵਾਂਗਾ ਕਿ ਤੁਸੀਂ ਗੱਡੀ ਦੀ ਤਲਾਸ਼ੀ ਲੈ ਰਹੇ ਹੋ। ਕਹਿੰਦਾ ਇਸ ਤੋਂ ਬਾਅਦ ਪੁਲਿਸ ਵਾਲੇ ਥੋੜਾ ਘਬਰਾ ਗਏ ਅਤੇ ਮੇਰੇ ਨਾਲ ਗੱਲਬਾਤ ਕਰਨ ਲੱਗੇ। ਐਨੇ ਦੇ ਵਿੱਚ ਹੀ ਉਹਨਾਂ ਨੇ ਛੁਪਾ ਕੇ ਕੋਈ ਸਮਾਨ ਆਪ ਹੀ ਗੱਡੀ ਦੇ ਵਿੱਚ ਸੁੱਟ ਦਿੱਤਾ ਅਤੇ ਕਿਹਾ ਕਿ ਹੁਣ ਬਣਾ ਲੈ ਵੀਡੀਓ। ਜਦੋਂ ਡਰਾਈਵਰ ਨੂੰ ਲੱਗਿਆ ਕਿ ਕਿਤੇ ਇਹ ਕੋਈ ਪਰਚਾ ਵਗੈਰਾ ਨਾ ਮੇਰੇ ਉੱਪਰ ਪਾ ਦੇਣ, ਤਾਂ ਡਰਾਈਵਰ ਨੇ ਕਿਹਾ ਕਿ ਭਾਈ ਤੁਸੀਂ ਮੇਰਾ ਪਿੱਛਾ ਛੱਡੋ, ਤੁਹਾਨੂੰ ਚਾਹੀਦਾ ਕੀ ਹੈ? ਐਨੇ ਵਿੱਚ ਪੁਲਿਸ ਵਾਲਿਆਂ ਨੇ ਕਹਿੰਦਾ 20,000 ਰੁਪਏ ਦੀ ਡਿਮਾਂਡ ਕਰੀ। ਮੈਂ ਕਿਹਾ ਕਿ ਐਨੇ ਪੈਸੇ ਮੇਰੇ ਕੋਲ ਹੈ ਨਹੀਂ। ਗੱਲ ਆ ਕੇ 4000 ਰੁਪਏ ਤੇ ਪਹੁੰਚਦੀ ਹੈ ਅਤੇ ਡਰਾਈਵਰ ਵੀਰ ਨੇ ਕਿਹਾ ਕਿ ਗੂਗਲ ਪੇ ਕਰਵਾ ਦੇਣਾ, ਕੈਸ਼ ਤਾਂ ਮੇਰੇ ਕੋਲ 4000 ਵੀ ਹੈ ਨਹੀਂ। 1000 ਉਹਨਾਂ ਨੇ ਕੈਸ਼ ਲੈ ਲਿਆ ਅਤੇ ਆਨਲਾਈਨ 3000 ਰੁਪਇਆ ਪਵਾ ਲਿਆ। ਕਹਿਣ ਤੋਂ ਭਾਵ ਕਿ ਐਨੇ ਜ਼ਿਆਦਾ ਹੌਸਲੇ ਬੁਲੰਦ ਨੇ ਕਿ ਅੱਜ ਕੱਲ ਆਨਲਾਈਨ ਵੀ ਰਿਸ਼ਵਤ ਲੈ ਲੈਂਦੀ ਹੈ ਪੁਲਿਸ। ਅਤੇ ਡਰਾਈਵਰ ਨੇ ਆਪਣਾ ਦੁੱਖੜਾ ਸੋਸ਼ਲ ਮੀਡੀਆ ਦੇ ਉੱਪਰ ਦੱਸਿਆ।
ਖਿੱਲਰੇ ਹੋਏ ਕੱਪੜੇ ਤੇ ਆਹ ਮੇਰੀਆਂ ਵੀ ਦਵਾਈਆਂ ਖਿੱਲਰੀਆਂ ਆ ਤੇ ਵੀ ਆਪਣੇ ਪ੍ਰਸ਼ਾਦ ਆ ਮੇਰੇ ਕੋਲ ਵੀ ਆਪਣੇ ਉੱਥੇ ਦਾ ਹਜੂਰ ਸਾਹਿਬ ਦਾ, ਉਹ ਪਿਆ ਉੱਥੇ ਵੀ ਆਪਣੇ ਬਾਲਟੀ 'ਚ ਪਿਆ ਆ ਉਹ। ਮੰਨ ਲਓ ਵੀ ਇਹ ਚੱਕ ਕੇ ਵੀ ਆਪਣੇ ਵੀ ਉਹਨੇ ਐਦਾਂ ਮਾਰਿਆ ਚੱਕ ਕੇ। ਇਹ ਨਾ ਵੀ ਆਪਣੇ ਚੂਰੂ ਦੇ ਵਿੱਚ ਵੀ ਆਪਣੇ ਪੁਲਿਸ ਵਾਲਿਆਂ ਨੇ ਮੈਨੂੰ ਰੋਕ ਲਿਆ ਨਾਕੇ ਦੇ ਉੱਤੇ ਤੇ ਮੈਨੂੰ ਸਾਰਾ ਪੁੱਛਿਆ ਵੀ ਆਪਣੇ ਕਿੱਥੋਂ ਆਇਆ, ਕਿੱਥੇ ਚੱਲਾ। ਮੈਂ ਦੱਸ ਦਿੱਤਾ। ਮੈਨੂੰ ਕਹਿੰਦਾ ਵੀ ਆਪਣੇ ਉਹ ਗੱਡੀ ਲਗਾ ਦੇ ਸਾਈਡ ਪਰ। ਤਾਂ ਮੈਂ ਗੱਡੀ ਸਾਈਡ ਤੇ ਲਾਤੀ। ਮੇਰੇ ਦਿਲ 'ਚ ਮੈਂ ਕਿਹਾ ਵੀ ਸ਼ਾਇਦ ਐਂਟਰੀ ਉਂਟਰੀ ਵਾਲੇ ਹੋਣੇ ਆ, ਵੀ ਇਹਨਾਂ ਨੇ ਵੀ ਆਪਣੇ 150 ਲੈਣਾ। ਤਾਂ ਮੈਂ ਗੱਡੀ ਸਾਈਡ ਤੇ ਲਾ ਕੇ ਤਾਂ ਮੈਂ ਹੱਲੇ ਇਧਰੋਂ ਥੱਲੇ ਉਤਰਿਆ ਤੇ ਬੰਦਾ ਉਧਰ ਦੀ ਉੱਪਰ ਚੜਿਆ ਹੋਇਆ ਗੱਡੀ ਦੇ। ਤਾਂ ਮੈਂ ਕਿਹਾ ਵਿੱਚ ਵੜ ਗਿਆ। ਮੈਂ ਮੁੜ ਕੇ ਫੇਰ ਵਿੱਚ ਵੜ ਗਿਆ ਗੱਡੀ ਦੇ। ਤਾਂ ਮੈਂ ਕਿਹਾ ਹਾਂਜੀ। ਤਾਂ ਬੋਲਿਆ ਕੁਛ ਨਹੀਂ। ਤਾਂ ਮੰਨ ਲਓ ਕਿ ਮੇਰਾ ਬੈਗ ਲਾਹ ਲਿਆ ਵਿੱਚੋਂ, ਉੱਥੇ ਲੱਗ ਪਿਆ ਫਰੋਲਣ। ਮੈਂ ਕਿਹਾ ਵੀ ਆਪਣੇ ਬਾਤ ਕਿਆ ਹੋ ਗਈ? ਕਹਿੰਦਾ ਮਾਲ ਬਤਾ ਕਹਾਂ ਰੱਖਿਆ ਆ। ਮੈਂ ਕਿਹਾ ਕਿਹੜਾ ਦਾ ਮਾਲ ਰੱਖਿਆ ਵੀ? ਤਾਂ ਕਹਿੰਦਾ ਵੀ ਆਪਣੇ, ਕਹਿੰਦਾ ਜੇ ਤਾਂ ਸਾਨੂੰ ਆਪਣੇ ਆਪ ਦੱਸ ਦੂੰਗਾ ਤਾਂ ਕਹਿੰਦਾ ਫੇਰ ਤਾਂ ਕੋਈ ਚੱਕਰ ਨਹੀਂ ਹੈਗਾ, ਵੀ ਆ ਖਾਣੇ ਦੇ ਲਈ ਕਹਿੰਦਾ ਵੀ ਆ ਸਾਰੇ ਰੱਖਦੇ ਆ ਪਾਈਆ ਖੰਡ। ਮੈਂ ਕਿਹਾ ਅੱਛਾ। ਕਹਿੰਦਾ ਜੇ ਮੈਂ ਢੂੰਡ ਲਿਆ, ਕਹਿੰਦਾ ਫਿਰ ਮੈਂ ਤੈਨੂੰ ਵੀ ਇਹ ਛੋੜਨਾ ਨਹੀਂ ਹੈਗਾ। ਮੈਂ ਕਿਹਾ ਤੂੰ ਯਾਰ ਜਿੱਥੇ ਲੱਭਣਾ ਲੱਭ ਲੈ, ਮੈਂ ਕਿਹਾ ਮੇਰੇ ਕੋਲ ਹੈ ਨਹੀਂ ਕੱਖ ਵੀ।
ਤੇ ਮੇਰੇ ਆ ਕੱਪੜੇ ਕੁੱਪੜੇ ਕੱਢ ਕੇ ਵੀ ਆਪਣੇ ਬਾਹਰ ਲੱਗ ਪਿਆ ਸਿੱਟਣ, ਤੇ ਉਹਨੂੰ ਫਿਰ ਬੈਗ ਦੇ ਵਿੱਚੋਂ ਲੱਭਿਆ ਪ੍ਰਸ਼ਾਦ ਤੇ ਵੀ ਆਪਣੇ ਲਿਫਾਫੇ ਦੇ ਵਿੱਚ ਦੇਖਾ ਬੰਨ੍ਹਿਆ। ਕਹਿੰਦਾ, ਇਹ ਦੇਖ, ਕਹਿੰਦਾ ਮਾਲ। ਉਹ ਮੈਂ ਕਿਹਾ ਪ੍ਰਸ਼ਾਦ ਆ, ਮੈਂ ਕਿਹਾ ਦੇਖ ਲੈ ਪਹਿਲਾਂ। ਤਾਂ ਵੀ ਮੈਂ ਮਤਲਬ ਵੀ ਆਪਣੇ ਜਿੱਲੇ ਬੋਲਿਆ ਪ੍ਰਸ਼ਾਦ ਆ, ਉਹ ਚੱਕ ਕੇ ਬਾਲਟੀ 'ਚ ਮਾਰਿਆ। ਮੈਂ ਉਹਨੂੰ ਤੇ ਮਾਰਿਆ ਵੀ ਆਪਣੇ ਔਖਾ ਹੋ ਕੇ ਬੋਲ ਪਿਆ। ਮੈਂ ਕਿਹਾ ਯਾਰ ਪ੍ਰਸ਼ਾਦ ਆ, ਤੂੰ ਕਾਹ ਸਿੱਟੀ ਜਾਂਦਾ ਉਹਨੂੰ? ਤਾਂ ਮੈਨੂੰ ਕਹਿੰਦਾ ਵੀ ਆਪਣੇ ਮੂੰਹ ਬੰਦ ਕਰ ਲਾ। ਮੈਂ ਕਿਹਾ ਠੀਕ ਆ। ਮੈਂ ਬਹਿ ਗਿਆ ਤਾਂ ਲੱਭਦਾ ਲੁੱਭਦਾ ਰਿਹਾ ਗੱਡੀ ਦੇ ਵਿੱਚੋਂ, ਹੱਥ ਤੇ ਮਾਰਦਾ ਰਿਹਾ। ਮੈਂ ਕਿਹਾ ਭਾਈ ਵੀ ਮਾਲ ਹੈ ਨਹੀਂਗਾ। ਤਾਂ ਕਹਿੰਦਾ ਜੇ ਮੈਂ ਢੂੰਡ ਲਿਆ ਫਿਰ ਕਹਿੰਦਾ ਔਖਾ ਕਰੂੰਗਾ। ਮੈਂ ਕਿਹਾ ਤੂੰ ਔਖਾ ਕਰ ਲੈ, ਕੋਈ ਦਿੱਕਤ ਨਹੀਂ। ਮੈਂ ਕਿਹਾ ਤੂੰ ਜਾ ਢੂੰਡ ਲਾ ਮਾਲ। ਮੈਂ ਕਿਹਾ ਤਾਂ ਮਾਲ ਉਹਨੂੰ ਵੀ ਲੱਭਿਆ ਨਹੀਂ। ਕਹਿੰਦਾ ਵੀ ਆਪੇ ਕਹਿੰਦਾ ਉੱਤਰ ਕੇ ਆ ਜਾ ਥੱਲੇ ਵੀ ਆਪਣੇ ਪਿੱਛੇ ਦੇਖਣਾ। ਮੈਂ ਕਿਹਾ ਚੱਲ ਤੁਰ। ਮੈਂ ਕਿਹਾ ਤਾਂ ਟਰਾਲੀ ਦੇ ਉੱਤੇ ਚੜ੍ਹ ਗਿਆ, ਕਦੀ ਇੱਧਰ ਦੀ ਵੜੇ ਠੇਲੇ ਤੇ, ਕਦੀ ਉੱਧਰ ਦੀ ਵੜੇ ਠੇਲੇ ਤੇ। ਮੈਂ ਕਿਹਾ ਵੀ ਹੈ ਨਹੀਂ ਕੁਝ ਵੀ। ਤਾਂ ਕਹਿੰਦਾ ਵੀ ਆਪਣੇ ਤੇਰੇ ਬੋਲਣੇ ਤੇ ਕੱਖ ਨਹੀਂ ਹੋਗਾ। ਮੈਂ ਕਿਹਾ ਠੀਕ ਆ। ਫਿਰ ਵੀ ਆਪਣੇ ਕੱਢ ਕੇ ਫੋਨ ਲਾ ਲਿਆ ਕਿਸੇ ਨੂੰ ਵੀ ਇੱਥੇ ਐਕਸਰੇ ਮਸ਼ੀਨਾਂ ਭੇਜੋ ਵੀ ਆਪਣੇ ਟਰਾਲਾ ਫੜ ਲਿਆ ਭੁੱਕੀ ਵਾਲਾ। ਤਾਂ ਮੈਨੂੰ ਲੱਗ ਗਿਆ ਪਤਾ, ਮੈਂ ਕਿਹਾ ਵੀ ਇਹ ਬਈ ਆਪਣੇ ਝੂਠ ਬੋਲਦਾ ਵੀ ਇਹਨੇ ਕਿਸੇ ਨੂੰ ਫੋਨ ਨਹੀਂ ਕੀਤਾ। ਤਾਂ ਜਿੱਲੇ ਫੋਨ ਕੱਟਿਆ, ਮੈਂ ਕਿਹਾ ਮੇਰੀ ਸੁਣੋ ਬਾਤ ਵੀ ਚਾਹੇ ਐਕਸਰੇ ਵਾਲੀ ਮਸ਼ੀਨ ਮੰਗਾ ਲਓ ਇੱਕ, ਚਾਹੇ ਮੰਗਾ ਲਾ 20। ਮੈਂ ਕਿਹਾ ਮੇਰੇ ਪਾਸ ਹੈ ਨਹੀਂ ਗਾ ਯਾਰ ਕੁਝ ਵੀ, ਵੀ ਚੈਕਿੰਗ का भी आप लोग ਵੀ ਕਰੋ। ਮੈਂ ਕਿਹਾ ਮੈਂ ਵੀ ਤੇਰੀ ਵੀਡੀਓ ਬਣਾਉਂਗਾ ਤੇਰੀ ਮੈਂ। ਤੇ ਜਦੋਂ ਮੈਂ ਕਹਤਾ ਵੀਡੀਓ ਬਣਾਉਂਗਾ, ਫੇਰ ਥੋੜ੍ਹਾ ਜਿਹਾ ਵੀ ਆਪਣੇ ਪੈ ਗਿਆ, ਠੰਡਾ ਪੈ ਗਿਆ, ਤਾਂ ਥੱਲੇ ਉਤਰਿਆ ਆ। ਤਾਂ ਥੱਲੇ ਉਤਰ ਕੇ ਮੇਰੇ ਮੋਢੇ ਦੇ ਉੱਤੇ ਹੱਥ ਰੱਖ ਕੇ ਨਾ ਮੇਰੇ ਨਾਲ ਇੱਧਰ ਨੂੰ ਤੁਰ ਪਿਆ ਗੱਡੀ ਵੱਲ ਨੂੰ। ਮੇਰੇ ਦਿਲ 'ਚ ਫੇਰ ਆ ਗਿਆ, ਮੈਂ ਕਿਹਾ ਇਹਨੇ ਯਾਰ 100-50 ਰੁਪਈਆ ਲੈਣਾ ਹੁਣ ਇਹਨੇ। ਮੈਨੂੰ ਕਹਿੰਦਾ ਤੂੰ ਭਾਈ ਮੇਰੇ को देखने से ਬਈ ਆਪਣੇ बढ़िया ਬੰਦਾ ਲੱਗ ਰਿਹਾ ਥਾ। ਟਾਕੀ ਦੇ ਕੋਲ ਆਣ ਕੇ ਵੀ ਆਪਣੇ ਜੇਬ ਦੇ ਵਿੱਚੋਂ ਕੱਢ ਕੇ ਕੁਛ ਉਹਨੇ ਚੱਕ ਕੇ ਇੱਧਰ ਮਾਰਿਆ ਅੰਦਰ। ਜਿੱਲੇ ਮੈਂ ਦੇਖਣ ਲੱਗਾ, ਮੈਨੂੰ ਕਹਿੰਦਾ ਚੱਲ, ਕਹਿੰਦਾ ਇਹ ਆ ਵੀਡੀਓ ਬਣਾ ਲਾ, ਕਹਿੰਦਾ ਹੁਣ ਜਾ। ਮੈਂ ਕਿਹਾ ਵੀ ਕਿਆ ਸਿੱਟਿਆ? ਕਹਿੰਦਾ ਦੇਖ ਲੈ, ਕਹਿੰਦਾ ਤੇਰੇ ਕੋ ਪਤਾ ਹੋਗਾ, ਕਹਿੰਦਾ ਤੇਰਾ ਸਮਾਨ ਆ। ਜਿੱਲੇ ਮੈਂ ਚੜ੍ਹਿਆ ਗੱਡੀ ਦੇ ਵਿੱਚ, ਐਡਾ ਲਿਫਾਫਾ ਕਾਲੇ ਰੰਗ ਦਾ, ਤਾਂ ਕਹਿੰਦਾ ਭਾਈ ਸਾਹਿਬ ਵੀ ਆਪਣੇ ਕਹਿੰਦਾ ਵੀ ਆਹ ਤੇਰੇ ਕੋਲ ਕਹਿੰਦਾ ਪਕੜੀ ਗਈ ਆ ਅਫੀਮ। ਮੇਰਾ ਸਾਲਾ ਮੂੰਹ ਉੱਡ ਗਿਆ। ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੋ ਗਈ, ਮੈਂ ਕਿਹਾ ਤੇਰੀ। ਤਾਂ ਮੈਂ ਕਿਹਾ ਅਬ? ਤਾਂ ਕਹਿੰਦਾ ਬਾਈ ਪਰਚਾ ਕਟੇਗਾ। ਤਾਂ ਮੈਂ ਕਿਹਾ ਮੇਰੀ ਸੁਣ ਬਾਤ ਬਾਈ, ਵੀ ਤੇਰੇ ਕੋ ਵੀ ਪਤਾ ਝੂਠ ਹੈ, ਇਹ ਮੇਰੇ ਕੋ ਵੀ ਪਤਾ ਝੂਠ ਹੈ। ਮੈਂ ਕਿਹਾ ਵੀ ਤੂੰ ਮੇਰੇ ਕੋਲ ਇਹ ਦੱਸ ਵੀ ਤੂੰ ਮੇਰੀ ਜਾਨ ਕੈਸੇ ਛੋੜੇਗਾ? ਤਾਂ ਬੰਦਾ ਕਹਿੰਦਾ ਵੀ ਆਪਣੇ 20,000 ਰੁਪਇਆ। ਤਾਂ ਮੈਂ ਕਿਹਾ ਵੀ 20,000 ਤਾਂ ਮੈਂ ਕਿਹਾ ਵੀ ਮੈਂ ਕੋਈ ਐਡਾ ਲੈਂਡਲਾਰਡ ਨਹੀਂ ਵੀ ਮੈਂ 20,000 ਰੁਪਇਆ ਜੇਬ ਦੇ ਵਿੱਚ ਪਾ ਕੇ ਵੀ ਮੈਂ ਗੱਡੀ ਲੈ ਕੇ ਤੁਰਿਆ ਆ। ਮੈਂ ਕਿਹਾ ਪੈਸੇ ਨਹੀਂ ਹੈਗੇ ਮੇਰੇ ਕੋਲ ਵੀ, ਹਾਂ ਕੈਸ਼ ਨਹੀਂ ਹੈਗਾ। ਕਹਿੰਦਾ ਤੇਰੇ ਪਾਸ ਕਿਤਨੇ ਆ? ਮੈਂ ਕਿਹਾ ਮੇਰੇ ਕੋਲ 1000-1500 ਰੁਪਇਆ ਹੋਊਗਾ, ਇਸ ਤੋਂ ਬੜਾ ਤਾਂ ਹੈ ਨਹੀਂਗਾ। ਮੈਂ ਕਿਹਾ ਮੇਰੇ ਪਾਸ ਲਾਸਟ ਆਪਸ਼ਨ ਇਹੀ ਆ ਵੀ ਭਾਈ ਗੂਗਲ ਪੇ ਕਰ ਸਕਦਾ ਹੂੰ ਮੈਂ। ਤਾਂ ਬੰਦਾ ਗੂਗਲ ਪੇ ਨੂੰ ਵੀ ਮੰਨ ਗਿਆ ਤੇ ਮੇਰੇ ਕੋਲ ਵੀ ਆਪਣੇ ਸਬੂਤ ਹੈਗਾ ਆ ਵੀ ਆਪਣੇ 3000 ਰੁਪਇਆ ਗੂਗਲ ਪੇ ਤੋਂ ਕਿਸੇ ਮੀਨਾ ਕੁਮਾਰੀ ਦੇ ਜਾਂ ਨਾਂ ਦੇ ਉੱਤੇ ਵੀ ਉਹਨੇ ਵੀ ਆਪਣੇ ਪਾ ਦਿੱਤਾ, ਉਹਨੇ ਆਪ ਉਹਨੇ ਜਾਂ ਮੇਰਾ ਫੋਨ ਫੜ ਕੇ ਖੁਦ ਪਾ ਦਿੱਤਾ ਉਹਨੇ, ਤਾਂ ਮੇਰੇ ਤੋਂ 1000 ਰੁਪਇਆ ਕੈਸ਼ ਫੜ ਲਿਆ।
ਤਾਂ ਦੋਸਤੋ, ਤੁਸੀਂ ਨੇ ਪੂਰੀ ਵੀਡੀਓ ਦੇਖੀ। ਵੈਸੇ ਇਸ ਬਾਈ ਨੂੰ ਬਹੁਤ ਸਾਰੇ ਲੋਕ ਸਲਾਹ ਦੇ ਰਹੇ ਨੇ ਕਿ ਤੁਹਾਡੇ ਕੋਲੇ ਸਕਰੀਨਸ਼ਾਟ ਆ ਗਿਆ, ਜਿਹੜੇ ਪੈਸੇ ਤੁਸੀਂ ਨੇ ਆਨਲਾਈਨ ਕਰੇ ਨੇ, ਕੇਸ ਵਗੈਰਾ ਕਰ ਦਿਓ ਜਾਂ ਫਿਰ ਹੋਰ ਤਰ੍ਹਾਂ ਤਰ੍ਹਾਂ ਦੀਆਂ ਸਲਾਹਾਂ ਦੇ ਰਹੇ ਨੇ। ਪਰ ਦੋਸਤੋ, ਗਰੀਬ ਬੰਦਾ ਕਰੇ ਤਾਂ ਕਰੇ ਕੀ, ਕੌਣ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਪਵੇ। ਬਾਕੀ ਤੁਸੀਂ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦੱਸਿਓ।